ਭਾਂਡਿਆਂ ਨੂੰ ਕਲੀ ਕਿਉਂ ਕਰਵਾਉਂਦੇ ਆ ਲੋਕ, ਇਸ ਦਾ ਕੀ ਫਾਇਦਾ, ਆਓ ਇਸ ਬਾਰੇ ਗੱਲਬਾਤ ਕਰਾਂਗੇ। ਬੇਨਤੀ ਕਰਾਂਗੇ ਕਿ ਆਪਣੇ ਪੁਰਾਣੇ ਬਜ਼ੁਰਗ ਬਹੁਤ ਸਿਆਣੇ ਤੇ ਬਹੁਤ ਲੰਮੀ ਸੋਚ ਵਾਲੇ ਸਨ। ਵੇਖੋ, ਉਹਨਾਂ ਨੇ ਬਿਨਾਂ ਸਾਇੰਸ ਦੀਆਂ ਖੋਜਾਂ ਤੋਂ ਇਹ ਭਾਂਡਿਆਂ ਨੂੰ ਕਲੀ ਕਰਨ ਦੀ ਵਿਧੀ ਚਾਲੂ ਕੀਤੀ। ਭਾਂਡਿਆਂ ਨੂੰ ਕਲੀ ਕਰਨ ਦਾ ਇੰਨਾ ਫਾਇਦਾ ਵੀ ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਸਰੀਰ ਵਿੱਚ ਕਈ ਪ੍ਰਕਾਰ ਦੇ ਜਿਹੜੀਆਂ ਘਾਟਾਂ ਉਹਨਾਂ ਨੂੰ ਪੂਰੀਆਂ ਕਰਦੀ ਹੈ ਇਹ ਕਲੀ। ਤੇ ਸਿਆਣੇ ਕਹਿੰਦੇ ਆ, ਆਯੁਰਵੇਦ ਦੀ ਭਾਸ਼ਾ ਦੇ ਵਿੱਚ ਘੋੜੇ ਨੂੰ ਤੰਗ ਅਤੇ ਮਰਦ ਨੂੰ ਬੰਗ। ਇਸ ਭਾਂਡੇ ਕਲੀ ਕਰਨ ਨੂੰ ਬੰਗ ਭਸਮ ਆਂਹਦੇ ਹਨ। ਸਿਆਣੇ ਕਹਿੰਦੇ ਆ ਵੀ ਘੋੜੇ ਨੂੰ ਕਾਬੂ ਕਰਨਾ ਤਾਂ ਉਹਨੂੰ ਤੰਗ ਚਾਹੀਦੀ ਆ, ਤੇ ਜੇ ਮਰਦ ਨੇ ਆਪਣੀ ਮਰਦਾਨਗੀ ਕਾਇਮ ਕਰਨੀ ਆ ਤਾਂ ਉਹਨੂੰ ਬੰਗ ਚਾਹੀਦੀ ਆ। ਇਹ ਬੰਗ ਭਸਮ ਇੰਨੀ ਗੁਣਕਾਰੀ ਆ, ਇਹਦੇ ਫਾਇਦੇ ਆ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਸਿਹਤ ਨਾਲੋਂ ਕੋਈ ਵੀ ਚੀਜ਼ ਵੱਧ ਕੇ ਨਹੀਂ। ਸੋ ਆਪਾਂ ਨੂੰ ਪਿੱਤਲ ਦੇ ਬਰਤਨ ਹੀ ਵਰਤਣੇ ਚਾਹੀਦੇ ਆ। ਜੇਕਰ ਕੋਈ ਭਰਾ ਪਿੱਤਲ ਦੇ ਬਰਤਨ ਨਹੀਂ ਖਰੀਦਦਾ ਤਾਂ ਉਹ ਸਟੀਲ ਦੇ ਬਰਤਨ ਵਰਤ ਸਕਦਾ, ਪਰ ਸਿਲਵਰ ਤੋਂ ਜ਼ਰੂਰ ਗੁਰੇਜ਼ ਕਰਨਾ ਚਾਹੀਦਾ।
ਮੈਂ 12 ਸਾਲਾਂ ਦਾ, 13 ਸਾਲਾਂ ਜਦੋਂ ਭਾਂਡੇ ਕਲੀ ਕਰਦਾ, ਮੇਰੀ ਹੁਣ 70 ਸਾਲ ਉਮਰ ਹੋ ਗਈ, ਪੱਕਾ ਹੀ ਆ, ਪੁਰਾਣਾ ਘਰਾਟੀ ਆ।
ਤੇ ਵਿੱਚ ਜਿਹਦੀ ਹਨਾ ਭਾਂਡੇ ਕਲੀ ਕਰਾਉਣੋਂ ਘਟ ਗਏ ਸੀ ਨਾ ਉਹ।
ਇਹ ਸਟੀਲ ਸਿਲਵਰ ਨਿਰਾ ਘੁਲ ਗਿਆ ਬਿਮਾਰੀ ਦਾ, ਜਦੋਂ ਬਿਮਾਰੀ ਪੈਣ ਲੱਗ ਪਈ, ਕੈਂਸਰ ਤੇਜ਼ਾਬ ਬਣ ਗਿਆ, ਤੇ ਫਿਰ ਇਹ ਲੋਕਾਂ ਨੇ ਬਦਲਤਾ।
ਅੱਛਾ, ਹੁਣ ਡਾਕਟਰਾਂ ਨੇ ਹਨਾ ਕਿਹਾ।
ਕਰੋਨਾ, ਕਰੋਨਾ, ਕਰੋਨਾ ਚੱਲ ਪਈ, ਫਿਰ ਡਾਕਟਰਾਂ ਨੇ ਕਹਿ ਤਾ ਵੀ ਜਿਹੜੇ ਸਿਲਵਰ ਸਟੀਲ ਦੇ ਭਾਂਡੇ ਨਾ ਵਰਤੋ। ਅੱਛਾ। ਇਹ ਬਿਮਾਰੀ ਦਾ ਘਰ। ਫਿਰ ਹੁਣ ਡਾਕਟਰਾਂ ਨੇ ਕਿਹਾ ਵੀ ਪਿੱਤਲ ਦੇ ਭਾਂਡੇ ਕਲੀ ਕਰਾ ਕੇ ਵਰਤੋ, ਇਹ ਅੰਦਰ ਘੁਲ ਕੇ ਜਿਹੜੀ ਕਲੀ ਜਾਂਦੀ ਹੈ ਨਾ, 20 ਰੋਗਾਂ ਨੂੰ ਠੀਕ ਕਰਦੀ ਅੰਦਰ।
ਅੱਛਾ, ਜਦੋਂ ਘੁਲ ਕੇ ਜਾਂਦੀ ਆ ਨਾ।
ਹਾਂਜੀ, ਹਾਂ।
ਤੇ ਸਰੀਰ 'ਚ ਘਾਟਾਂ ਪੂਰੀਆਂ ਕਰਦੀ ਆ।
ਪੂਰੀਆਂ ਕਰਦੀ ਆ ਜੀ।
ਤੇ ਸਿਲਵਰ ਦੇ ਭਾਂਡਿਆਂ ਦਾ ਕੀ ਨੁਕਸਾਨ ਆ?
ਸਿਲਵਰ ਦਾ ਭਾਂਡਾ, ਇਹ ਬਿਮਾਰੀ ਨਿਰੀ, ਇਹ ਘੁਲਦੀ, ਸਿਲਵਰ ਘੁਲ ਕੇ ਅੰਦਰ ਜਾਂਦਾ, ਕਾਲਾ ਪੀਲੀਆ, ਤੇਜ਼ਾਬ, ਕੈਂਸਰ ਬਣਦਾ ਇਹਦੇ ਨਾਲ।